ਸਰਹੰਦ ਸ਼ਹਿਰ ਨੈਣਾ ਦੇਵੀ ਮੰਦਿਰ ਨੇੜੇ ਪੰਜ ਕਰੋੜ ਅਠਾਹਠ ਲੱਖ ਦੀ ਲਾਗਤ ਦੇ ਨਾਲ ਹਲਕਾ ਵਿਧਾਇਕ ਲਖਬੀਰ ਸਿੰਘ ਰਾਏ ਦੀ ਅਗਵਾਈ ਦੇ ਵਿੱਚ ਚੇਅਰਮੈਨ ਸਨੀ ਸਿੰਘ ਆਹਲੂਵਾਲੀਆ ਵੱਲੋਂ ਸਾਂਝੇ ਤੌਰ ਤੇ ਨੀਂਹ ਪੱਥਰ ਰੱਖਿਆ ਗਿਆ। ਵਿਧਾਇਕ ਲਖਬੀਰ ਸਿੰਘ ਰਾਏ ਅਤੇ ਚੇਅਰਮੈਨ ਸਨੀ ਸਿੰਘ ਆਹਲੂਵਾਲੀਆ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸ਼ਹਿਰਾਂ ਨੂੰ ਸੁੰਦਰ ਦਿੱਖ ਦੇਣ ਦੇ ਲਈ ਜੰਗੀ ਪੱਧਰ ਤੇ ਵਿਕਾਸ ਕਾਰਜ ਕਰਵਾਉਣ ਦੇ ਲਈ ਵਿਉਂਤਬੰਦੀ ਬਣਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਸੂਬਾ ਤਰੱਕੀ ਦੀ ਰਾਹ ਤੇ ਦੌੜ ਰਿਹਾ ਹੈ ਅਤੇ ਸੂਬੇ ਦੇ ਵਿਕਾਸ ਨੂੰ ਹਰ ਪੱਖੋਂ ਮੋਹਰੀ ਬਣਾਉਣ ਲਈ ਵੱਡੇ ਪੱਧਰ ਤੇ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ। ਸਰਹੰਦ ਸ਼ਹਿਰ ਦੇ ਵਿਕਾਸ ਕਾਰਜਾਂ ਦੇ ਲਈ ਪੰਜ ਕਰੋੜ ਅਠਾਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਸੀਵਰੇਜ ਤੇ ਹੋਰ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਜਿਸ ਦੇ ਕਾਰਜ ਨੂੰ ਜਲਦ ਨੇਪਰੇ ਚਾੜਿਆ ਜਾਏਗਾ ਅਤੇ ਸ਼ਹਿਰ ਦੇ ਗੰਦੇ ਪਾਣੀ ਦੀ ਨਿਕਾਸੀ ਤੋਂ ਨਿਜਾਤ ਦਿਵਾਈ ਜਾਏਗੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਹੈ ਕਿ ਕੱਚੇ ਕਾਮਿਆਂ ਨੂੰ ਪੱਕਾ ਕਰਨ ਦੇ ਲਈ ਜਲਦ ਵੱਡਾ ਫੈਸਲਾ ਲਿਆ ਜਾਵੇਗਾ। ਉਹਨਾਂ ਨੇ ਅੱਗੇ ਬੋਲਦਿਆਂ ਕਿਹਾ ਕਿ ਸੀਵਰੇਜ ਦੀ ਗੰਦੇ ਪਾਣੀ ਦੀ ਨਿਕਾਸੀ ਤੋਂ ਲੋਕਾਂ ਦੀ ਜੋ ਸਮੱਸਿਆ ਬਣੀ ਹੋਈ ਹੈ, ਉਸ ਦੇ ਉੱਤੋਂ ਵੀ ਨਿਜਾਤ ਦਿਵਾਈ ਜਾਏਗੀ ਤੇ ਪਹਿਲ ਦੇ ਆਧਾਰ ਤੇ ਜਿਹੜੇ ਕੀ ਕੰਮ ਕਰਵਾਏ ਜਾਣਗੇ। ਇਸ ਦੇ ਵਿੱਚ ਵੱਡੀਆਂ ਤਕਨੀਕਾਂ ਵਾਲੀਆਂ ਮਸ਼ੀਨਾਂ ਦੇ ਰਾਹੀਂ ਸੀਵਰੇਜ ਦੀ ਜਿਹੜੀ ਹੈ ਕਿ ਸਫਾਈ ਕਰਵਾਈ ਜਾਏਗੀ।
ਅੱਜ ਬੜੀ ਅ, ਖੁਸ਼ੀ ਦਾ ਮਕਾਮ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਸਾਡੇ ਚੇਅਰਮੈਨ ਸਾਹਿਬ ਆਹਲੂਵਾਲੀਆ ਸਾਹਿਬ ਆਏ ਨੇ, ਸੀਵਰੇਜ ਬੋਰਡ ਦੇ ਚੇਅਰਮੈਨ, ਔਰ ਅਸੀਂ ਅੱਜ ਇੱਕ ਪੰਜ ਕਰੋੜ ਅਠਾਹਠ ਲੱਖ ਰੁਪਏ ਦਾ ਜਿਹੜਾ ਅ, ਸਰਹੰਦ ਫਤਿਹਗੜ੍ਹ ਸਾਹਿਬ ਲਈ ਸੀਵਰੇਜ ਤੇ ਅ, ਪਾਣੀ ਦੀਆਂ ਪਾਈਪਾਂ ਵਿਛਾਉਣ ਦਾ ਪ੍ਰੋਜੈਕਟ, ਉਹਦੀ ਸ਼ੁਰੂਆਤ ਕੀਤੀ ਹੈ। ਸੋ ਹੁਣ ਜਿਹੜਾ ਸਾਡਾ ਫਤਿਹਗੜ੍ਹ ਸਾਹਿਬ ਦੇ ਇਲਾਕੇ ਜਿਹੜੇ ਸਰਹੰਦ ਆ, ਅ, ਸਰਹੰਦ ਮੰਡੀ, ਸਰਹੰਦ ਸ਼ਹਿਰ ਜਾਂ ਹਮਾਯੂੰਪੁਰ, ਜਿਹੜੇ ਅ, ਰਹਿ ਗਏ ਸੀ ਅ, ਸੀਵਰੇਜ ਦੀ ਸੁਵਿਧਾਵਾਂ ਤੋਂ ਔਰ ਪਾਣੀ ਦੀ ਸੁਵਿਧਾਵਾਂ ਤੋਂ, ਹੁਣ ਇਹ ਪੈਸੇ ਨਾਲ ਉਹ ਸਾਰੀਆਂ ਸੁਵਿਧਾਵਾਂ ਹੁਣ ਸਾਡੇ ਲੋਕਾਂ ਨੂੰ ਮਿਲਣਗੀਆਂ ਔਰ ਤਕਰੀਬਨ ਤਕਰੀਬਨ ਅਸੀਂ ਬਹੁਤ ਹੱਦ ਤੱਕ ਜਿਹੜਾ ਹੁਣ ਸ਼ਹਿਰ ਸਾਰਾ ਕਵਰ ਕਰ ਲਾਂਗੇ।
ਇਹ ਕਿੰਨੇ ਟਾਈਮ ਦੇ ਵਿੱਚ ਮੁਕੰਮਲ ਹੋ ਜਾਏਗਾ ਕੰਮ?
ਇਹ ਅੱਠ ਮਹੀਨੇ ਦੀ ਅੱਠ ਮਹੀਨੇ ਇਹਨੂੰ ਲੱਗਣੇ ਆ ਤੇ ਅੱਠ ਮਹੀਨੇ ਦੇ ਵਿੱਚ ਵਿੱਚ ਤੁਸੀਂ ਦੇਖੋਗੇ ਕਿ ਸਾਰਾ ਪ੍ਰੋਜੈਕਟ ਸਾਡਾ ਕੰਪਲੀਟ ਕਰ ਦਿਆਂਗੇ ਅਸੀਂ।
ਕਿੰਨੀ ਕੁ ਲਾਗਤ ਨਾਲ ਹੈ ਜੀ?
ਪੰਜ ਕਰੋੜ ਅਠਾਹਠ ਲੱਖ। ਸੋ ਸਾਡੇ ਚੇਅਰਮੈਨ ਸਾਹਿਬ ਆਏ ਆ, ਅਸੀਂ ਹੋਰ ਵੀ ਪੈਸੇ ਮੰਗਣੇ ਆ ਉਹਨਾਂ ਤੋਂ, ਕਿਉਂਕਿ ਸ਼ਹੀਦਾਂ ਦੀ ਧਰਤੀ ਹੈ ਔਰ ਮਾਨ ਸਾਹਿਬ ਨੇ ਖੁੱਲੇ ਗੱਫੇ ਰੱਖੇ ਆ ਫਤਿਹਗੜ੍ਹ ਸਾਹਿਬ ਲਈ। ਬਹੁਤ ਵੱਡੇ ਦੋ ਤਿੰਨ ਪ੍ਰੋਜੈਕਟ ਹੋਰ ਵੀ ਆ ਰਹੇ ਨੇ। ਸੋ ਮੈਂ ਧੰਨਵਾਦ ਕਰਦਾ ਸਾਡੇ ਚੇਅਰਮੈਨ ਸਾਹਿਬ ਦਾ ਵੀ ਕਿ ਇਹਨਾਂ ਨੇ ਉਚੇਚੇ ਤੌਰ ਤੇ ਜਿਹੜਾ ਇਹ ਬਹੁਤ ਛੇਤੀ ਕੰਮ ਸਿਰੇ ਚੜਾਇਆ ਤੇ ਹੁਣ ਸਾਡਾ ਕੰਮ ਇਹ ਸਟਾਰਟ ਹੋ ਜਾਊਗਾ। ਇੱਕ ਸਰ ਇਹ, ਹੋਰ ਖੁਸ਼ਖਬਰੀ ਦੱਸਣਾ ਚਾਹੁੰਦਾ, ਇਹਦੇ ਵਿੱਚ ਜਿਹੜਾ ਪੰਜ ਕਰੋੜ ਅਠਾਹਠ ਲੱਖ ਹੈ, ਸਾਡਾ ਜਿਹੜਾ ਸਰਹੰਦ ਸ਼ਹਿਰ ਹੈ, ਪਾਣੀ ਦੀ ਬਹੁਤ ਸਮੱਸਿਆ ਰਹਿੰਦੀ ਹੈ। ਇੱਥੇ ਇੱਕ ਪਾਣੀ ਦੀ ਟੈਂਕੀ ਬਣੂਗੀ। ਇਸ ਲਈ ਸਾਡਾ ਬ੍ਰਾਹਮਣ ਮਾਜਰਾ, ਉੱਥੇ ਟਿਊਬਵੈੱਲ, ਇੱਕ ਟਿਊਬਵੈੱਲ ਅਸੀਂ ਇੱਧਰਲੇ ਪਾਸੇ ਲਾਉਣਾ ਹੈ ਆਪਣੇ ਤਲਾਨੀਆਂ ਵੱਲ। ਸੋ ਦੋ ਟਿਊਬਵੈੱਲ ਤੇ ਇਹਦੇ ਵਿੱਚ ਤੇ ਇੱਕ ਟੈਂਕੀ ਦਾ ਅ, ਪ੍ਰਾਵਧਾਨ ਹੈ ਤੇ ਉਹ ਵੀ ਅ, ਲੋਕਾਂ ਨੂੰ ਜਦੋਂ ਟੈਂਕੀ ਬਣ ਜੂਗੀ ਪਾਣੀ ਵਾਲੀ ਤਾਂ ਪਾਣੀ ਦੀ ਸਮੱਸਿਆ।
ਤਾਂ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਲੋਕਲ ਗਵਰਨਮੈਂਟ ਦੇ ਮੰਤਰੀ ਡਾਕਟਰ ਰਵਜੋਤ ਜੀ ਦਾ, ਸਾਡੇ ਐਮਐਲਏ ਸਾਹਿਬ ਲਖਵੀਰ ਰਾਏ ਜੀ ਦਾ, ਕਿ ਜਿਹੜੀ ਵੀ ਸੀਵਰੇਜ ਹੈ, ਜਿੱਥੇ ਜਿੱਥੇ ਕਲੋਨੀਆਂ ਫੈਲਣਗੀਆਂ, ਜਿੱਥੇ ਜਿੱਥੇ ਨਵੇਂ ਨਵੇਂ ਘਰ ਬਣਨਗੇ, ਜਿੱਥੇ ਜਿੱਥੇ ਮਿਊਨਿਸਪਲ ਕਮੇਟੀ ਦੀ ਲਿਮਿਟ ਵਧੂਗੀ, ਉੱਥੇ ਉੱਥੇ ਸੀਵਰੇਜ ਦੀ ਵੀ ਲੋੜ ਪੈਂਦੀ ਹੈ ਤੇ ਪਾਣੀ ਦੀ ਵੀ ਲੋੜ ਪੈਂਦੀ ਹੈ। ਉਹਦੇ ਤਹਿਤ ਪੰਜ ਕਰੋੜ ਅਠਾਹਠ ਲੱਖ ਨਾਲ ਇੱਥੇ ਪਾਣੀ ਦਾ ਵੀ ਤੇ ਸੀਵਰੇਜ ਦੇ ਵੀ ਤੇ ਵਾਟਰ ਟੈਂਕ ਗੱਲ ਵੀ ਹੋ ਰਹੀ ਹੈ, ਤਾਂ ਕਿ ਕਿਸੇ ਵੀ ਹਲਕੇ 'ਚ, ਕਿਸੇ ਵੀ ਘਰ 'ਚ ਪੀਣ ਵਾਲੇ ਪਾਣੀ ਦੀ ਸਮੱਸਿਆ ਨਾ ਆਵੇ ਤੇ ਸੀਵਰੇਜ ਦੀ ਸਮੱਸਿਆ। ਉਹਦੇ ਤਹਿਤ ਇੱਥੇ ਕੰਮ ਕੀਤਾ ਗਿਆ। ਲਖਵੀਰ ਰਾਏ ਜੀ ਨੇ ਇਸ ਕੰਮ ਬਾਰੇ ਸਾਨੂੰ ਦੱਸਿਆ ਸੀ ਵੀ ਕਲੋਨੀਆਂ ਵੱਧਦੀਆਂ ਪਈਆਂ। ਹੋਰ ਵੀ ਇਹਨਾਂ ਨੇ ਦੋ ਤਿੰਨ ਪੁਆਇੰਟਸ ਜਿਹੜੇ ਨੇ, ਅੱਜ ਉਹ ਵੀ ਕਿਹਾ ਸੀ ਵੀ ਉਹ ਵੀ ਦੇਖਨੇ ਆ ਆਪਾਂ ਕਿ ਸ਼ਹਿਰ ਦੇ ਅੰਦਰ ਜਿਹੜਾ ਵੀ ਏਰੀਆ 'ਚ ਅਗਰ ਪੁਰਾਣਾ ਸੀਵਰੇਜ ਵੀ ਰੁਕਿਆ ਹੋਇਆ ਹੈ, ਉਹਦਾ ਸਫਾਈ ਕੰਮ ਦਾ ਕਰਾਉਣ ਵੀ ਸਾਡਾ ਹੈ, ਔਰ ਕਿੱਥੇ ਜੇ ਪਾਣੀ ਵੀ ਇਕੱਠਾ ਹੁੰਦਾ ਹੈ, ਉੱਥੇ ਬੇਸ਼ੱਕ ਰੇਨ ਵਾਟਰ ਸੀਵਰੇਜ ਜਿਹਨੂੰ ਕਹਿੰਦੇ ਆ, ਉਹ ਵੀ ਪਾਉਣ ਦਾ ਕੰਮ ਸਾਡਾ ਹੈ। ਤੇ ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਪੂਰਾ ਕਰਦੇ ਹੋਏ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਤੇ ਚੱਲਦੇ ਹੋਏ, ਅਸੀਂ ਪੂਰੇ ਸ਼ਹਿਰ ਦੇ ਅੰਦਰ ਕਿਸੇ ਨੂੰ ਨਾ ਪੀਣ ਵਾਲੇ ਪਾਣੀ ਤੇ ਨਾ ਸੀਵਰੇਜ ਦੀ ਇਹੋ ਜਿਹੀ ਕੋਈ ਸਮੱਸਿਆ ਨਹੀਂ।